ਚੱਲ ਰਹੀ ਪਾਵਨ ਲੜੀ ਦੇ ਦਰਮਿਆਨ ਕੱਲ੍ਹ ਰੋਜ਼ ਤੱਕ ਆਪਾਂ ਸਰਵਣ ਕੀਤਾ ਹੈ। ਸਾਹਿਬ ਸਤਿਗੁਰੂ ਗੁਰੂ ਨਾਨਕ ਨਿਰੰਕਾਰੀ ਪਾਤਸ਼ਾਹ ਚੱਲ ਰਹੇ ਨੇ। ਲਾਹੌਰ ਸ਼ਹਿਰ ਵੀ ਗੁਰੂ ਬਾਬੇ ਨੇ ਕਤਲੇਆਮ ਵੀ ਦੇਖਿਆ ਹੈ। ਸੱਤ ਘਰਾਂ ਦੇ ਸੇਠ ਨੂੰ ਵੀ ਗੁਰੂ ਬਾਬੇ ਨੇ ਤਾਰਿਆ ਹੈ। ਉਸ ਤੋਂ ਉਪਰੰਤ ਭਾਈ ਮਰਦਾਨਾ ਸਾਹਿਬ ਜੀ ਦੇ ਮਨ ਦਾ ਖਿਆਲ ਕਿ ਬਾਬਾ ਮੇਰੀ ਵੀ ਕਦੀ ਪੂਜਾ ਹੋਵੇ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨੇ ਦੀ ਪੂਜਾ ਵੀ ਕਰਵਾ ਦਿੱਤੀ ਹੈ। ਵਸਦੇ ਰਹੋ ਉੱਜੜ ਜਾਓ ਵਾਲੀ ਖੇਡ ਵੀ ਗੁਰੂ ਬਾਬੇ ਨੇ ਖੇਡ ਲਈ ਹੈ। ਚੱਲਦਿਆਂ ਚੱਲਦਿਆਂ ਰਸਤੇ ਵਿੱਚ ਸਾਧੂ ਮਿਲ ਪਏ ਨੇ, ਰੱਬ ਦੇ ਪਿਆਰ ਵਾਲੇ ਤੇ ਪਰਮੇਸ਼ਰ ਦੀ ਤੜਫ ਵਾਲੇ ਮਿਲ ਪਏ ਨੇ। ਪਿਆਰ ਵਾਲੀ ਸਾਰੀ ਦੁਨੀਆ ਹੈ, ਤੜਫ ਵਾਲੇ ਸਾਰੇ ਨਹੀਂ ਹਨ। ਪਿਆਰ ਤੇ ਆਪਾਂ ਸਾਰੇ ਹੀ ਪਰਮਾਤਮਾ ਨੂੰ ਕਰਦੇ ਹਾਂ, ਪਰ ਮਿਲਣ ਦੀ ਤਾਂਘ, ਮਿਲਣ ਦੀ ਤੜਫ ਬਹੁਤ ਘੱਟ ਸਰੀਰਾਂ ਅੰਦਰ ਹੁੰਦੀ ਹੈ, ਜਿਹੜੇ ਨੇਤਰਾਂ ਵਿੱਚ ਨੀਰ ਭਰ ਕੇ ਇਹ ਬੋਲਦੇ ਹੋਣ ਕਿ ਐ ਸਤਿਗੁਰੂ ਪਿਆਰੇ, ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਇਹ ਤੜਫ ਕਿਸੇ ਅੰਦਰ ਹੈ। ਸੋ ਇਹ ਸਾਧੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲੇ ਨੇ, ਅਗੰਮੀ ਬਾਤਾਂ ਚੱਲੀਆਂ ਨੇ। ਪਾਤਸ਼ਾਹ ਜੀ ਦੇ ਅੱਗੇ ਕੁਝ ਸਵਾਲ ਰੱਖੇ ਨੇ ਕਿ ਸਤਿਗੁਰੂ ਸਮਝਾਓ ਇਹ ਸ੍ਰਿਸ਼ਟੀ ਦੀ ਖੇਡ ਕਿਵੇਂ ਹੈ। ਅਸੀਂ ਸਮਾਧੀਆਂ ਲਾ ਕੇ ਧਿਆਨ ਕਰਕੇ ਬੜਾ ਕੁਛ ਤੱਕ ਲਿਆ, ਪਰ ਸ੍ਰਿਸ਼ਟੀ ਦੀ ਸਮਝ ਨਹੀਂ ਆਉਂਦੀ। ਇਹ ਕਿੰਨੀ ਕੁ ਬੇਅੰਤ ਹੈ, ਕਿੰਨੀ ਕੁ ਵਿਸ਼ਾਲ ਹੈ, ਪਰਮੇਸ਼ਰ ਦਾ ਕੋਈ ਅੰਤ ਹੈ ਜਾਂ ਨਹੀਂ ਹੈ। ਤਾਂ ਸਾਹਿਬ ਪਾਤਸ਼ਾਹ ਇੱਕ ਉਦਾਹਰਣ ਨਾਲ ਸਮਝਾਉਂਦੇ ਨੇ ਕਿ ਜਿਵੇਂ ਬਾਰਾਂ ਮਹੀਨੇ ਬੀਤਦੇ ਨੇ ਤਾਂ ਦੇਵਤਿਆਂ ਦਾ ਇੱਕ ਦਿਨ ਬਣਦਾ ਹੈ। ਇਸੇ ਤਰ੍ਹਾਂ ਦੇਵਤਿਆਂ ਦੇ ਕਈ ਸਾਲ ਬੀਤਦੇ ਨੇ, ਬ੍ਰਹਮਾ ਦਾ ਇੱਕ ਦਿਨ ਬਣਦਾ ਹੈ। ਬ੍ਰਹਮਾ ਦੇ ਕਈ ਸਾਲ ਬੀਤਦੇ ਨੇ ਤਾਂ ਵਿਸ਼ਨੂੰ ਦਾ ਇੱਕ ਦਿਨ ਬਣਦਾ ਹੈ। ਫਿਰ ਇਸੇ ਤਰ੍ਹਾਂ ਕਈ ਸਾਲ ਬੀਤਦੇ ਸ਼ਿਵ ਜੀ ਦਾ ਇੱਕ ਦਿਨ ਬਣਦਾ ਹੈ। ਮਹਾਰਾਜ ਪਾਤਸ਼ਾਹ ਸਮਝਾਉਂਦੇ ਨੇ ਕਿ ਪੁਰਾਣਿਕ ਜਿਹੜੀਆਂ ਗਾਥਾ ਚੱਲਦੀਆਂ ਨੇ, ਜੋ ਪੁਰਾਣਿਕ ਗਾਥਾ ਦੇ ਅਨੁਸਾਰ ਜੋ ਧਰਤੀ ਦੇ ਉੱਤੇ ਮੰਨਿਆ ਲੋਕਾਂ ਨੇ, ਉਹ ਇਹ ਸੀ ਕਿ ਬ੍ਰਹਮਾ ਨੂੰ ਹੰਕਾਰ ਪੈਦਾ ਹੋਇਆ ਵੀ ਮੈਂ ਜਦੋਂ ਦੂਰ ਤੱਕ ਨਿਗਾਹ ਮਾਰਦਾ ਇੱਥੇ ਕੁਛ ਨਹੀਂ ਦਿਸਦਾ ਸਿਵਾਏ ਮੇਰੇ ਤੋਂ, ਜਾਂ ਇਹ ਪਾਣੀ ਦਿਸਦਾ, ਤੀਜੀ ਕੋਈ ਥਾਂ ਨਹੀਂ। ਹੰਕਾਰ ਪੈਦਾ ਹੋਇਆ ਤੇ ਆਵਾਜ਼ ਆਈ ਕਿ ਨਹੀਂ ਬ੍ਰਹਮਾ, ਤੂੰ ਹਨੇਰੇ ਵਿੱਚ ਹੈ, ਤੂੰ ਅੰਧਕਾਰ ਵਿੱਚ ਹੈ, ਤੇਰੇ ਤੋਂ ਬਿਨਾਂ ਵੀ ਕੋਈ ਹੈ। ਇਹ ਜਿਸ ਕਮਲ ਦੇ ਉੱਤੇ ਤੂੰ ਬੈਠਾ ਤੇਰੀ ਇਹਦੇ ਵਿੱਚੋਂ ਉਤਪਤੀ ਹੈ। ਹਾਲਾਂਕਿ ਇਹ ਪੁਰਾਣਿਕ ਗਾਥਾ ਨੇ, ਪਰ ਬਾਣੀ ਕਹਿੰਦੀ ਮਾਤ ਪਿਤਾ ਬਿਨ ਬਾਲ ਨਾ ਹੋਈ। ਖੈਰ ਗੁਰੂ ਬਾਬਾ ਸਮਝਾ ਰਹੇ ਨੇ ਕਿ ਜੋ ਸ੍ਰਿਸ਼ਟੀ ਦੇ ਲੋਕਾਂ ਨੇ ਮੰਨ ਲਿਆ, ਬ੍ਰਹਮਾ ਨੇ ਉਸ ਕਮਲ ਨੂੰ ਲੱਤ ਮਾਰੀ, ਜੇ ਅਸਲੀਅਤ ਹੋਈ ਤੇ ਟੁੱਟ ਜਾਏਗਾ, ਨਹੀਂ ਤੇ ਫਿਰ ਇਹ ਯਕੀਨਨ ਹੈ। ਲੱਤ ਮਾਰੀ ਉਹ ਨਹੀਂ ਟੁੱਟਾ, ਦੂਜੀ ਵਾਰ ਮਾਰੀ ਆਪ ਉਸ ਨਲੀ ਵਿੱਚ ਡਿੱਗ ਪਿਆ। ਕਈ ਯੁੱਗ ਕਈ ਲੰਮਾ ਸਮਾਂ ਭਰਮਦਾ ਰਿਹਾ।
ਆਖਰ ਅਕਾਲ ਪੁਰਖ ਪਰਮੇਸ਼ਰ ਨੇ ਤਰਸ ਕੀਤਾ ਹੈ ਤੇ ਬ੍ਰਹਮਾ ਨੂੰ ਬਾਹਰ ਕੱਢਿਆ ਹੈ। ਇੰਜ ਮਹਾਰਾਜ ਕੇਵਲ ਜੋ ਸਮਝਾਉਣਾ ਚਾਹੁੰਦੇ ਨੇ, ਇਸ਼ਾਰਾ ਦੇਣਾ ਚਾਹੁੰਦੇ ਨੇ ਵੀ ਇੱਕ ਉਸ ਨਾਲੀ ਦਾ, ਉਹ ਜਿਹੜੀ ਨਲੀ ਹੈ ਕਮਲ ਦੀ ਪਾਈਪ ਹੈ, ਉਹਦਾ ਅੰਤ ਨਹੀਂ ਬ੍ਰਹਮਾ ਤੋਂ ਪਾਇਆ ਗਿਆ, ਜਿਹੜਾ ਖੁਦ ਉਹਦੇ ਉੱਪਰ ਬੈਠਾ ਹੈ, ਜਿਹੜਾ ਖੁਦ ਉਹਦੇ ਚੋਂ ਪੈਦਾ ਹੋਇਆ ਮੰਨਿਆ ਗਿਆ। ਤੇ ਸੋਚ ਕੇ ਵੇਖੋ ਵੀ ਸ੍ਰਿਸ਼ਟੀ ਦਾ ਅੰਤ ਕਿੱਥੋਂ ਪਏਗਾ ਤੇ ਮਾਇਆ ਦਾ ਅੰਤ ਕਿੱਥੋਂ ਪਏਗਾ, ਤੇ ਜਿਸ ਪਰਮੇਸ਼ਰ ਅੰਦਰ ਸਮੁੱਚਾ ਬ੍ਰਹਿਮੰਡ ਸਮਾਇਆ ਪਿਆ, ਉਹਨੂੰ ਜਾਣਨਾ ਤੇ ਬੜੀ ਔਖੀ ਖੇਡ ਹੈ। ਇੰਜ ਗੁਰੂ ਪਾਤਸ਼ਾਹ ਜੀ ਨੇ ਸਮਝਾਇਆ। ਇੱਥੋਂ ਤੱਕ ਕੱਲ੍ਹ ਆਪਾਂ।